ਕਿਉਂਕਿ ਬੜੇ ਲੋਕਾਂ ਦੀ ਵਿਚਾਰ ਸੀ ਇਸ ਧਰਤੀ ਨੂੰ ਇੱਕ ਧੌਲੇ ਬਲਦ ਨੇ ਆਪਣੇ ਸਿੰਗਾਂ ਦੇ ਉੱਪਰ ਚੱਕਿਆ ਹੋਇਆ, ਤੇ ਜਦੋਂ ਇੱਕ ਸਿੰਗ ਤੋਂ ਦੂਜੇ ਸਿੰਗ ਦੇ ਉੱਪਰ ਧਰਤੀ ਨੂੰ ਕਰ ਲੈਂਦਾ ਹੈ, ਭਾਵ ਕਿ ਉਹਨੂੰ ਬੋਝ ਲੱਗਦਾ ਹੈ ਇੱਕ ਸਿੰਗ ਦੇ ਉੱਪਰ ਚੱਕਣ ਨਾਲ, ਉਹ ਧਰਤੀ ਨੂੰ ਫਿਰ ਦੂਜੇ ਸਿੰਗ ਦੇ ਉੱਪਰ ਰੱਖਦਾ ਹੈ, ਉਦੋਂ ਧਰਤੀ ਹਿਲਦੀ ਹੈ, ਉਹਦੇ ਨਾਲ ਭੁਚਾਲ ਆ ਜਾਂਦੇ ਨੇ। ਕਿ ਜਿਹੜਾ ਬੱਚਾ ਜਨਮ ਦੇ ਸਮੇਂ ਤੋਂ ਹੀ ਬੋਲਾ ਹੁੰਦਾ ਹੈ, ਕੁਦਰਤੀ ਤੌਰ ਤੇ ਉਹ ਗੁੰਗਾ ਵੀ ਰਹਿੰਦਾ ਹੈ, ਕਿਉਂਕਿ ਜੇ ਬੱਚਾ ਆਪਣੇ ਕੰਨਾਂ ਦੇ ਰਾਹੀਂ ਕੋਈ ਗੱਲ ਸੁਣੇਗਾ ਹੀ ਨਹੀਂ, ਉਹਦੇ ਕੰਨਾਂ ਦੇ ਵਿੱਚ ਕੋਈ ਸ਼ਬਦ ਹੀ ਨਹੀਂ ਪਏਗਾ, ਤੇ ਸੋਚੋ ਫਿਰ ਬੱਚਾ ਬੋਲਣਾ ਕਿਵੇਂ ਸਿੱਖੇਗਾ। ਸੁਣਿਐ ਸਿੱਧ ਪੀਰ ਸੁਰ ਨਾਥ। ਜਦੋਂ ਇਸ ਤੁਕ ਦਾ ਉਚਾਰਨ ਕਰਨਾ ਹੈ ਤੇ ਅਸੀਂ ਸਿੰਪਲੀ ਸੁਣਿਐ ਸ਼ਬਦ ਤੇ ਵਿਸ਼ਰਾਮ ਦੇ ਕੇ ਉਹਦੇ ਤੋਂ ਬਾਅਦ ਅਗਲੇ ਚਾਰ ਅੱਖਰ ਇਕੱਠੇ ਵੀ ਪੜ੍ਹ ਸਕਦੇ ਹਾਂ। ਸਿੱਧ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਜਿਵੇਂ ਕਿ ਆਪ ਜੀ ਜਾਣਦੇ ਹੀ ਹੋ ਕਿ ਜਪੁਜੀ ਸਾਹਿਬ ਜੀ ਦੀ ਪਾਵਨ ਗੁਰਬਾਣੀ ਦੀ ਸੰਥਿਆ ਇਸ ਚੈਨਲ ਦੇ ਉੱਪਰ ਆਪਾਂ ਆਰੰਭ ਕੀਤੀ ਹੋਈ ਹੈ। ਹੁਣ ਤੱਕ ਅਸੀਂ ਪਹਿਲੀਆਂ ਸੱਤ ਪੌੜੀਆਂ ਦੀ ਵਿਚਾਰ ਮੁਕੰਮਲ ਕਰ ਚੁੱਕੇ ਹਾਂ। ਆਓ ਅੱਠਵੀਂ ਪੌੜੀ ਤੋਂ ਜਪੁਜੀ ਸਾਹਿਬ ਜੀ ਦੀ ਪਾਵਨ ਬਾਣੀ ਦੀ ਸੰਥਿਆ ਨੂੰ ਆਪਾਂ ਅੱਗੇ ਤੋਰਨ ਦਾ ਯਤਨ ਕਰੀਏ। ਸੱਚੇ ਪਾਤਸ਼ਾਹ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਗੁਰਮਤਿ ਦੇ ਮਹਾਨ ਅਸੂਲ ਸਾਨੂੰ ਇਸ ਪਾਵਨ ਬਾਣੀ ਦੇ ਵਿੱਚ ਦ੍ਰਿੜ ਕਰਵਾਏ ਹਨ। ਗੁਰੂ ਪਾਤਸ਼ਾਹ ਜੀ ਨੇ ਸਾਨੂੰ ਸਮਝਾਇਆ ਹੈ ਕਿ ਅਸੀਂ ਜੁੜਨਾ ਹੈ ਇੱਕ ਅਕਾਲ ਪੁਰਖ ਪਰਮਾਤਮਾ ਜੀ ਦੇ ਨਾਲ, ਉਸ ਵਾਹਿਗੁਰੂ ਜੀ ਦੇ ਨਾਲ ਜਿਹੜਾ ਕਿ ਜੰਮਣ ਅਤੇ ਮਰਨ ਤੋਂ ਰਹਿਤ ਹੈ, ਜੋ ਆਪਾਂ ਮੂਲ ਮੰਤਰ ਦੇ ਪਾਠ ਦੇ ਵਿੱਚੋਂ ਸਮਝਿਆ। ਉਸ ਅਕਾਲ ਪੁਰਖ ਦੇ ਨਾਮ ਨੂੰ ਆਰਾਧਨਾ ਹੈ, ਉਹਦੇ ਨਾਮ ਨੂੰ ਜਪਣਾ ਹੈ, ਜਿਹੜਾ ਨਿਰਭਉ ਹੈ, ਜਿਹੜਾ ਨਿਰਵੈਰ ਹੈ ਤੇ ਜਿਹੜਾ ਕਦੇ ਜੰਮਦਾ ਮਰਦਾ ਨਹੀਂ, ਆਉਣ ਜਾਣ ਦੇ ਗੇੜ ਦੇ ਵਿੱਚ ਨਹੀਂ। ਅਸੀਂ ਉਸ ਵਾਹਿਗੁਰੂ ਪਰਮਾਤਮਾ ਜੀ ਨੂੰ ਮੰਨਣਾ ਹੈ ਜਿਸ ਨੂੰ ਮੂਰਤੀ ਬਣਾ ਕੇ ਸਥਾਪਿਤ ਨਹੀਂ ਕੀਤਾ ਜਾ ਸਕਦਾ। ਥਾਪਿਆ ਨਾ ਜਾਏ, ਕੀਤਾ ਨਾ ਹੋਏ, ਆਪੇ ਆਪ ਨਿਰੰਜਣ ਸੋਏ। ਇਹਨਾਂ ਤੁਕਾਂ ਦੇ ਵਿੱਚ ਆਪਾਂ ਇਸ ਗੱਲ ਨੂੰ ਸਮਝਿਆ। ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਮਝਾਇਆ ਕਿ ਉਸ ਵਾਹਿਗੁਰੂ ਜੀ ਨੂੰ ਤੀਰਥਾਂ ਤੇ ਨਹਾ ਕੇ ਵੀ ਪ੍ਰਸੰਨ ਨਹੀਂ ਕੀਤਾ ਜਾ ਸਕਦਾ। ਤੀਰਥ ਨਾਵਾਂ ਜੇ ਤਿਸ ਭਾਣਾ, ਤੀਰਥ ਨਾਵਾਂ ਜੇ ਤਿਸ ਭਾਵਾਂ, ਵਿਣ ਭਾਣੇ ਕੇ ਨਹਾਏ ਕਰੀ। ਇਹਨਾਂ ਤੁਕਾਂ ਦੇ ਵਿੱਚ ਆਪਾਂ ਇਸ ਵਿਚਾਰ ਨੂੰ ਸਮਝਿਆ। ਹੁਣ ਸੱਚੇ ਪਾਤਸ਼ਾਹ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਸਾਨੂੰ ਇਹ ਸਮਝਾ ਰਹੇ ਨੇ ਕਿ ਅਸੀਂ ਸੁਣਨਾ ਕਿਸ ਤਰੀਕੇ ਦੇ ਨਾਲ ਹੈ। ਅਗਲੀਆਂ ਜੋ ਚਾਰ ਪੌੜੀਆਂ ਨੇ ਉਹਨਾਂ ਦੇ ਵਿੱਚ ਸਾਡੇ ਸਤਿਗੁਰੂ ਜੀ ਨੇ ਸਾਨੂੰ ਸੁਣਨ ਦੀ ਜਿਹੜੀ ਮਹਾਨ ਮਹਿਮਾ ਹੈ ਉਹ ਦੱਸੀ ਹੈ। ਸਾਧ ਸੰਗਤ, ਅਕਾਲ ਪੁਰਖ ਵਾਹਿਗੁਰੂ ਜੀ ਨੇ ਸਾਨੂੰ ਜੋ ਇਹ ਇੰਦਰੇ ਦਿੱਤੇ ਨੇ ਉਹਨਾਂ ਦੇ ਵਿੱਚੋਂ ਸਾਡੇ ਜਿਹੜੇ ਕੰਨ ਨੇ ਉਹ ਸਾਡੀ ਜ਼ਿੰਦਗੀ ਦਾ ਪ੍ਰਮੁੱਖ ਹਿੱਸਾ ਨੇ।
ਜੇ ਮਨੁੱਖ ਦੇ ਕੋਲ ਸੁਣਨ ਦੀ ਤਾਕਤ ਨਾ ਹੋਵੇ ਤੇ ਸੱਚ ਇਹ ਹੈ ਮਨੁੱਖ ਇਸ ਸੰਸਾਰ ਦੇ ਨਾਲ ਜੁੜ ਨਹੀਂ ਸਕਦਾ। ਇੱਕ ਬੱਚਾ ਪਹਿਲਾਂ ਸੁਣਦਾ ਹੈ, ਉਹਦੇ ਤੋਂ ਬਾਅਦ ਹੀ ਉਹ ਬੋਲਣਾ ਸਿੱਖਦਾ ਹੈ। ਵਿਦਵਾਨਾਂ ਦਾ ਇਹ ਮੰਨਣਾ ਹੈ ਕਿ ਜਿਹੜਾ ਬੱਚਾ ਜਨਮ ਦੇ ਸਮੇਂ ਤੋਂ ਹੀ ਬੋਲਾ ਹੁੰਦਾ ਹੈ, ਕੁਦਰਤੀ ਤੌਰ ਤੇ ਉਹ ਗੁੰਗਾ ਵੀ ਰਹਿੰਦਾ ਹੈ, ਕਿਉਂਕਿ ਜੇ ਬੱਚਾ ਆਪਣੇ ਕੰਨਾਂ ਦੇ ਰਾਹੀਂ ਕੋਈ ਗੱਲ ਸੁਣੇਗਾ ਹੀ ਨਹੀਂ, ਉਹਦੇ ਕੰਨਾਂ ਦੇ ਵਿੱਚ ਕੋਈ ਸ਼ਬਦ ਹੀ ਨਹੀਂ ਪਏਗਾ, ਤੇ ਸੋਚੋ ਫਿਰ ਬੱਚਾ ਬੋਲਣਾ ਕਿਵੇਂ ਸਿੱਖੇਗਾ। ਇਸ ਕਾਰਨ ਕਰਕੇ ਇਹ ਕੰਨ ਸਾਡੇ ਸਰੀਰ ਦਾ, ਸਾਡੀ ਜ਼ਿੰਦਗੀ ਦਾ ਇੱਕ ਪ੍ਰਮੁੱਖ ਹਿੱਸਾ ਨੇ। ਅਸੀਂ ਜਿੰਨਾ ਵੀ ਗਿਆਨ ਹਾਸਲ ਕਰਦੇ ਹਾਂ, ਉਹ ਇਹਨਾਂ ਕੰਨਾਂ ਦੇ ਰਾਹੀਂ ਸੁਣ ਸੁਣ ਕੇ ਹਾਸਲ ਕਰਦੇ ਹਾਂ। ਇਸੇ ਕਾਰਨ ਕਰਕੇ ਜਿਹੜੇ ਪੰਜ ਸਾਡੇ ਸਰੀਰ ਦੇ ਗਿਆਨ ਇੰਦਰੇ ਨੇ, ਉਹਨਾਂ ਦੇ ਵਿੱਚ ਇਹਨਾਂ ਕੰਨਾਂ ਨੂੰ ਵੀ ਇੱਕ ਗਿਆਨ ਇੰਦਰਾ ਮੰਨਿਆ ਜਾਂਦਾ ਹੈ ਕਿ ਅਸੀਂ ਕੰਨਾਂ ਦੇ ਰਾਹੀਂ ਸੁਣ ਕੇ ਕਿਸੇ ਚੀਜ਼ ਦਾ ਗਿਆਨ ਹਾਸਲ ਕਰਦੇ ਹਾਂ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਸਮਝਾ ਰਹੇ ਨੇ ਕਿ ਜੇ ਕਿਸੇ ਬੰਦੇ ਨੂੰ ਸੱਚਮੁੱਚ ਸੁਣਨਾ ਆ ਜਾਏ ਤੇ ਉਹਦੀ ਜ਼ਿੰਦਗੀ ਦੇ ਵਿੱਚ ਕਿੰਨਾ ਵੱਡਾ ਪਰਿਵਰਤਨ ਆ ਸਕਦਾ ਹੈ। ਸਾਧ ਸੰਗਤ, ਆਓ ਆਪਾਂ ਨਾਲ ਇਹਨਾਂ ਸ਼ਬਦਾਂ ਨੂੰ, ਇਹਨਾਂ ਪੌੜੀਆਂ ਨੂੰ ਉਚਾਰਨ ਦੀ ਜਾਚ ਸਿੱਖੀਏ ਤੇ ਉਹਦੇ ਨਾਲ ਹੀ ਆਪਣੇ ਸਤਿਗੁਰੂ ਜੀ ਦੇ ਉਪਦੇਸ਼ ਨੂੰ ਸਮਝਣ ਦਾ ਯਤਨ ਕਰੀਏ। ਸੁਣਿਐ ਸਿੱਧ ਪੀਰ ਸੁਰ ਨਾਥ। ਜਦੋਂ ਇਸ ਤੁਕ ਦਾ ਉਚਾਰਨ ਕਰਨਾ ਹੈ ਤੇ ਅਸੀਂ ਸਿੰਪਲੀ ਸੁਣਿਐ ਸ਼ਬਦ ਤੇ ਵਿਸ਼ਰਾਮ ਦੇ ਕੇ ਉਹਦੇ ਤੋਂ ਬਾਅਦ ਅਗਲੇ ਚਾਰ ਅੱਖਰ ਇਕੱਠੇ ਵੀ ਪੜ੍ਹ ਸਕਦੇ ਹਾਂ, ਸਿੱਧ ਪੀਰ ਸੁਰਨਾਥ। ਔਰ ਅਸੀਂ ਕੱਲੇ ਕੱਲੇ ਅੱਖਰ ਦੇ ਉੱਪਰ ਹਲਕਾ ਜਿਹਾ ਵਿਸ਼ਰਾਮ ਦੇ ਕੇ ਵੀ ਪਾਠ ਕਰ ਸਕਦੇ ਹਾਂ। ਦੋਨਾਂ ਤਰੀਕਿਆਂ ਦੇ ਨਾਲ ਹੀ ਉਹਦਾ ਉਚਾਰਨ ਸ਼ੁੱਧ ਮੰਨਿਆ ਜਾਏਗਾ। ਸਾਧ ਸੰਗਤ, ਜਿਹੜਾ ਸ਼ਬਦ ਸੁਣਿਐ ਗੁਰੂ ਸਾਹਿਬ ਨੇ ਲਿਖਿਆ, ਸੱਸੇ ਥੱਲੇ ਔਂਕੜ ਹੈ, ਨਾਣੇ ਨੂੰ ਸਿਹਾਰੀ ਲੱਗੀ ਹੈ ਤੇ ਐੜੇ ਸ਼ਬਦ ਦੇ ਉੱਪਰਲੇ ਪਾਸੇ ਦੋ ਲਾਵਾਂ ਲੱਗੀਆਂ ਹੋਈਆਂ। ਆਪਾਂ ਇਹਦਾ ਉਚਾਰਨ ਸੁਣੀਐ ਨਹੀਂ ਕਰਨਾ। ਜੇ ਅਸੀਂ ਉਚਾਰਨ ਸੁਣੀਐ ਕਰਾਂਗੇ ਫਿਰ ਬਿਹਾਰੀ ਲੱਗ ਜਾਂਦੀ ਹੈ। ਇਸ ਕਾਰਨ ਕਰਕੇ ਸਹੀ ਉਚਾਰਨ ਹੋਏਗਾ ਜਦੋਂ ਅਸੀਂ ਨਾਣੇ ਸ਼ਬਦ ਨੂੰ ਸਿਹਾਰੀ ਲਾ ਕੇ ਉਚਾਰਨ ਕਰਾਂਗੇ ਤੇ ਉਚਾਰਨ ਹੋਏਗਾ ਸੁਣਿਐ, ਸੁਣਿਐ। ਨਾਣੇ ਦੀ ਸਿਹਾਰੀ ਆਪਾਂ ਉਚਾਰਨ ਕਰਨੀ ਹੈ। ਜਿੱਥੇ ਬਿਹਾਰੀ ਦਾ ਉਚਾਰਨ ਹੈ ਉੱਥੇ ਮਹਾਰਾਜ ਜੀ ਨੇ ਬਿਹਾਰੀ ਲਗਾਈ ਹੋਈ ਹੈ। ਜਿਵੇਂ ਆਪਾਂ ਜਪੁਜੀ ਸਾਹਿਬ ਜੀ ਦੀ ਪਾਵਨ ਬਾਣੀ ਦੇ ਵਿੱਚੋਂ ਬਚਨ ਪੜ੍ਹਦੇ ਹਾਂ, ਗਾਵੀਐ ਸੁਣੀਐ ਮਨ ਰਖੀਐ ਭਾਉ। ਗਾਵੀਐ, ਬਬੂਏ ਨੂੰ ਬਿਹਾਰੀ ਲੱਗੀ ਹੈ, ਸੁਣੀਐ ਬਿਹਾਰੀ ਲੱਗੀ ਹੋਈ ਹੈ ਨਾਣੇ ਨੂੰ। ਗਾਵੀਐ ਸੁਣੀਐ ਮਨ ਰਖੀਐ ਭਾਉ, ਉੱਥੇ ਬਿਹਾਰੀ ਲੱਗੀ ਹੈ, ਆਪਾਂ ਬਿਹਾਰੀ ਦਾ ਉਚਾਰਨ ਕਰਾਂਗੇ। ਪਰ ਇੱਥੇ ਨਾਣੇ ਸ਼ਬਦ ਨੂੰ ਕਿਉਂਕਿ ਸਿਹਾਰੀ ਲੱਗੀ ਹੋਈ ਹੈ, ਇਸ ਕਾਰਨ ਕਰਕੇ ਸਹੀ ਉਚਾਰਨ ਹੋਏਗਾ ਸਿਹਾਰੀ ਦੇ ਨਾਲ ਸੁਣਿਐ, ਸੁਣਿਐ। ਕਿਉਂਕਿ ਬਹੁਤ ਸਾਰੀਆਂ ਸੰਗਤਾਂ ਇਸੇ ਅੱਖਰ ਦੀ ਗਲਤੀ ਕਰਦੀਆਂ ਨੇ, ਇਸ ਕਾਰਨ ਕਰਕੇ ਮੈਂ ਦੁਹਰਾ ਕੇ ਇਹਦੇ ਬਾਰੇ ਬੇਨਤੀ ਕਰ ਰਿਹਾ।
ਸੋ ਮਹਾਰਾਜ ਜੀ ਦੇ ਬਚਨ ਨੇ, ਸੁਣਿਐ ਸਿੱਧ ਪੀਰ ਸੁਰ ਨਾਥ। ਜੇ ਕਿਸੇ ਮਨੁੱਖ ਨੂੰ ਸੁਰਤ ਦੇ ਨਾਲ ਸੁਣਨਾ ਆ ਜਾਏ ਤੇ ਉਹਦੇ ਨਾਲ ਉਹਦੀ ਜ਼ਿੰਦਗੀ 'ਚ ਕੀ ਪਰਿਵਰਤਨ ਆਉਂਦਾ ਹੈ? ਉਸ ਨੂੰ ਸਿੱਧ, ਪੀਰ, ਸੁਰ, ਨਾਥ, ਜਿਨ੍ਹਾਂ ਦੀਆਂ ਕਹਾਣੀਆਂ ਸਾਡੇ ਸਮਾਜ ਵਿੱਚ ਪ੍ਰਚਲਿਤ ਨੇ, ਉਹਨਾਂ ਦੀ ਅਸਲੀਅਤ ਦਾ ਪਤਾ ਲੱਗ ਜਾਂਦਾ ਹੈ ਕਿ ਇਹ ਜਿਹੜੇ ਸਿੱਧ ਤੇ ਨਾਥ ਤੁਰੇ ਫਿਰਦੇ ਨੇ, ਸੱਚਮੁੱਚ ਹੀ ਇਹ ਆਪਣੀ ਜ਼ਿੰਦਗੀ ਦੇ ਵਿੱਚ ਪਖੰਡ ਕਰ ਰਹੇ ਨੇ, ਇਹ ਸੱਚੇ ਧਰਮੀ ਨਹੀਂ ਹਨ। ਸੱਚਾ ਧਰਮੀ ਤਾਂ ਉਹ ਹੈ ਜਿਹਨੇ ਸੁਰਤ ਲਗਾ ਕੇ ਸੁਣ ਲਿਆ। ਉਸ ਨੂੰ ਸਮਝ ਪੈ ਜਾਂਦੀ ਹੈ, ਸੁਣਿਐ ਸਿੱਧ ਪੀਰ ਸੁਰ ਨਾਥ। ਪੀਰ ਦਾ ਅਰਥ ਹੋ ਗਿਆ ਪੀਰ ਫਕੀਰ, ਸੁਰ ਦਾ ਅਰਥ ਹੋ ਗਿਆ ਦੇਵਤੇ, ਜਿਨ੍ਹਾਂ ਕਾਲਪਨਿਕ ਦੇਵਤਿਆਂ ਦੀਆਂ ਕਹਾਣੀਆਂ ਲੋਕਾਂ ਨੇ ਬਣਾਈਆਂ ਹੋਈਆਂ। ਜੇ ਸੁਰਤ ਲਗਾ ਕੇ ਅਕਾਲ ਪੁਰਖ ਜੀ ਦੇ ਨਾਮ ਨੂੰ ਸੁਣ ਲਿਆ ਜਾਏ ਤਾਂ ਸਿੱਧਾਂ, ਪੀਰਾਂ, ਨਾਥਾਂ ਦੀ ਅਸਲੀਅਤ ਦੀ ਸਮਝ ਪੈ ਜਾਂਦੀ ਹੈ। ਸੁਣਿਐ ਸਿੱਧ ਪੀਰ ਸੁਰ ਨਾਥ, ਸੁਣਿਐ ਧਰਤ ਧਵਲ ਆਕਾਸ਼। ਜੇ ਕੋਈ ਸੁਰਤ ਲਗਾ ਕੇ ਸੁਣ ਲਏ ਤੇ ਉਸ ਨੂੰ ਪਤਾ ਲੱਗ ਜਾਂਦਾ ਹੈ ਕਿ ਇਹ ਧਰਤੀ, ਇਹ ਆਕਾਸ਼ ਇੱਕ ਪਰਮਾਤਮਾ ਦੇ ਹੁਕਮ ਰੂਪੀ ਧੌਲੇ ਬਲਦ ਦੇ ਆਸਰੇ ਦੇ ਨਾਲ ਇਹ ਸਾਰਾ ਕੁਝ ਖੜਿਆ ਹੈ। ਕਿਉਂਕਿ ਬੜੇ ਲੋਕਾਂ ਦੀ ਵਿਚਾਰ ਸੀ, ਇਸ ਧਰਤੀ ਨੂੰ ਇੱਕ ਧੌਲੇ ਬਲਦ ਨੇ ਆਪਣੇ ਸਿੰਗਾਂ ਦੇ ਉੱਪਰ ਚੱਕਿਆ ਹੋਇਆ, ਤੇ ਜਦੋਂ ਇੱਕ ਸਿੰਗ ਤੋਂ ਦੂਜੇ ਸਿੰਗ ਦੇ ਉੱਪਰ ਧਰਤੀ ਨੂੰ ਕਰ ਲੈਂਦਾ ਹੈ, ਭਾਵ ਕਿ ਉਹਨੂੰ ਬੋਝ ਲੱਗਦਾ ਹੈ ਇੱਕ ਸਿੰਗ ਦੇ ਉੱਪਰ ਚੱਕਣ ਨਾਲ, ਉਹ ਧਰਤੀ ਨੂੰ ਫਿਰ ਦੂਜੇ ਸਿੰਗ ਦੇ ਉੱਪਰ ਰੱਖਦਾ ਹੈ, ਉਦੋਂ ਧਰਤੀ ਹਿਲਦੀ ਹੈ, ਉਹਦੇ ਨਾਲ ਭੁਚਾਲ ਆ ਜਾਂਦੇ ਨੇ। ਲੋਕਾਂ ਐਵੇਂ ਦੀਆਂ ਕਹਾਣੀਆਂ ਬਣਾਈਆਂ ਹੋਈਆਂ ਸਨ। ਗੁਰੂ ਜੀ ਸਮਝਾਉਂਦੇ ਨੇ ਕਿ ਜਿਸ ਨੇ ਸੁਣ ਲਿਆ ਉਹਨੂੰ ਸਮਝ ਪੈ ਗਈ ਕਿ ਇਸ ਸਾਰੀ ਦੁਨੀਆ ਦਾ ਆਸਰਾ ਇੱਕ ਪਰਮਾਤਮਾ ਹੈ। ਅਸਲ ਵਿੱਚ ਵਾਹਿਗੁਰੂ ਜੀ ਦਾ ਨਾਮ ਹੀ ਉਹ ਧੌਲਾ ਬਲਦ ਹੈ, ਉਹਦਾ ਹੁਕਮ ਹੀ ਉਹ ਧੌਲਾ ਬਲਦ ਹੈ ਜਿਹਦੇ ਆਸਰੇ ਦੇ ਉੱਪਰ ਇਹ ਧਰਤੀ ਖੜੀ ਹੈ। ਸੁਣਿਐ ਧਰਤ ਧਵਲ ਆਕਾਸ਼, ਸੁਣਿਐ ਦੀਪ ਲੋ ਪਾਤਾਲ, ਸੁਣਿਐ ਦੀਪ ਲੋ ਪਾਤਾਲ। ਜੇ ਵਾਹਿਗੁਰੂ ਜੀ ਦੇ ਨਾਮ ਨੂੰ ਸੁਰਤ ਲਗਾ ਕੇ ਸੁਣ ਲਿਆ ਜਾਏ ਤੇ ਪਤਾ ਲੱਗ ਜਾਂਦਾ ਹੈ ਇਹਨਾਂ ਸਾਰੇ ਦਵੀਪਾਂ ਦੇ ਵਿੱਚ ਪਰਮਾਤਮਾ ਹੀ ਵਸਿਆ ਹੋਇਆ। ਦੀਪ ਦਾ ਅਰਥ ਹੋ ਗਿਆ ਸਮੁੰਦਰ ਦੇ ਵਿਚਲੀ ਕੋਈ ਜਗ੍ਹਾ ਜਿੱਥੇ ਆਲੇ ਦੁਆਲੇ ਸਮੁੰਦਰ ਹੈ ਤੇ ਸਮੁੰਦਰ ਦੇ ਵਿਚਕਾਰ ਕੋਈ ਠੋਸ ਧਰਤੀ ਹੈ, ਉਹਨੂੰ ਦਵੀਪ ਕਹਿ ਦਿੰਦੇ ਨੇ। ਮਹਾਰਾਜ ਜੀ ਨੇ ਸ਼ਬਦ ਦੀਪ ਵਰਤਿਆ। ਲੋ ਦਾ ਅਰਥ ਹੋ ਗਿਆ ਲੋਕ, ਜਿਵੇਂ ਧਰਤੀ ਲੋਕ, ਆਕਾਸ਼ ਲੋਕ, ਪਾਤਾਲ ਲੋਕ। ਭਾਵ ਕਿ ਜਿੰਨੇ ਵੀ ਸੰਸਾਰ ਵਿੱਚ ਇਹ ਲੋਕ ਨੇ ਉਹਨਾਂ ਸਾਰੇ ਥਾਵਾਂ ਤੇ ਪ੍ਰਮਾਤਮਾ ਜੀ ਵਸੇ ਨੇ। ਉਹ ਕੋਈ ਐਸੀ ਜਗ੍ਹਾ ਨਹੀਂ ਜਿਸ ਜਗ੍ਹਾ ਤੇ ਪ੍ਰਮਾਤਮਾ ਨਾ ਹੋਵੇ।
ਸੁਣਿਐ ਧਰਤ ਧਵਲ ਆਕਾਸ਼, ਸੁਣਿਐ ਦੀਪ ਲੋ ਪਾਤਾਲ। ਪਾਤਾਲ, ਪੱਪੇ ਨੂੰ ਕੰਨਾ ਲੱਗਾ ਹੋਇਆ, ਇਹਨੂੰ ਪਤਾਲ ਨਹੀਂ ਪੜਨਾ ਕਿਉਂਕਿ ਬਹੁਤ ਸਾਰੀਆਂ ਸੰਗਤਾਂ ਪਤਾਲ ਉਚਾਰਨ ਕਰਦੀਆਂ ਨੇ। ਜੇ ਕੰਨਾ ਲੱਗਾ ਹੈ, ਆਪਾਂ ਕੰਨੇ ਦਾ ਉਚਾਰਨ ਕਰਨਾ ਹੈ, ਪਾਤਾਲ। ਸੁਣਿਐ ਪੋਹ ਨਾ ਸਕੈ ਕਾਲ। ਇਹਦਾ ਉਚਾਰਨ ਸਾਧ ਸੰਗਤ ਪੋਹੇ ਨਹੀਂ ਕਰਨਾ। ਜਿਹੜੀ ਹਾਹੇ ਦੀ ਸਿਹਾਰੀ ਲੱਗੀ ਹੋਈ ਹੈ ਇੱਥੇ ਇਹ ਸਾਇਲੈਂਟ ਰਹੇਗੀ, ਇਹ ਉਚਾਰਨ ਦੇ ਵਿੱਚ ਨਹੀਂ ਆਏਗੀ। ਸੁਣਿਐ ਪੋਹ ਨਾ ਸਕੈ ਕਾਲ। ਕਾਲ ਦਾ ਅਰਥ ਹੈ ਆਤਮਿਕ ਮੌਤ। ਪੋਹ ਨਾ ਸਕੈ, ਉਹਨੂੰ ਪੋਹ ਨਹੀਂ ਸਕਦੀ, ਟੱਚ ਨਹੀਂ ਕਰ ਸਕਦੀ, ਛੂਹ ਨਹੀਂ ਸਕਦੀ, ਉਹਦੇ ਤੇ ਅਸਰ ਨਹੀਂ ਪਾ ਸਕਦੀ। ਜਿਸ ਨੇ ਸੁਰਤ ਲਗਾ ਕੇ ਵਾਹਿਗੁਰੂ ਜੀ ਦੇ ਨਾਮ ਨੂੰ ਸੁਣ ਲਿਆ ਹੈ, ਆਤਮਿਕ ਮੌਤ ਦਾ ਉਹਦੇ ਤੇ ਪ੍ਰਭਾਵ ਨਹੀਂ ਪੈਂਦਾ। ਉਹ ਗੁਰਮੁਖ ਇਨਸਾਨ ਆਤਮਿਕ ਤੌਰ ਤੇ ਹਮੇਸ਼ਾ ਜਿਉਂਦਾ ਹੈ, ਉਹ ਜ਼ਮੀਰ ਦੇ ਤਲ ਤੇ ਕਦੇ ਮਰਦਾ ਨਹੀਂ। ਸੁਣਿਐ ਪੋਹ ਨਾ ਸਕੈ ਕਾਲ। ਨਾਨਕ ਭਗਤਾਂ ਸਦਾ ਵਿਗਾਸ, ਸੁਣਿਐ ਦੂਖ ਪਾਪ ਕਾ ਨਾਸ। ਨਾਨਕ ਸ਼ਬਦ ਤੇ ਹਲਕਾ ਵਿਸ਼ਰਾਮ ਦੇ ਕੇ ਨਾਨਕ, ਹੇ ਨਾਨਕ, ਭਗਤਾਂ ਸਦਾ ਵਿਗਾਸ। ਭਗਤਾਂ ਤਤੇ ਦੇ ਕੰਨੇ ਤੇ ਬਿੰਦੀ ਸਹਿਤ ਇਹਦਾ ਉਚਾਰਨ ਹੋਏਗਾ। ਬਹੁਵਚਨ ਰੂਪ ਦੇ ਵਿੱਚ ਮਹਾਰਾਜ ਜੀ ਨੇ ਲਿਖਿਆ ਹੈ, ਇਹਨੂੰ ਭਗਤਾ ਨਹੀਂ ਪੜ੍ਹਨਾ। ਨਾਨਕ ਭਗਤਾਂ ਸਦਾ ਵਿਗਾਸ, ਜਿਹੜੇ ਭਗਤ ਨੇ ਉਹਨਾਂ ਦੇ ਮਨ ਵਿੱਚ ਹਮੇਸ਼ਾ ਵਿਗਾਸ, ਹਮੇਸ਼ਾ ਖੇੜਾ ਰਹਿੰਦਾ ਹੈ, ਖੁਸ਼ੀ ਬਣਦੀ ਰਹਿੰਦੀ ਹੈ। ਸੁਣਿਐ ਦੂਖ ਪਾਪ ਕਾ ਨਾਸ। ਵਾਹਿਗੁਰੂ ਜੀ ਦੇ ਨਾਮ ਨੂੰ ਕਿਸੇ ਨੇ ਸੁਣ ਲਿਆ ਸੁਰਤ ਲਗਾ ਕੇ, ਉਹਦੇ ਦੁੱਖਾਂ ਪਾਪਾਂ ਕਲੇਸ਼ਾਂ ਦਾ ਨਾਸ਼ ਹੋ ਗਿਆ। ਉਹ ਗੁਰਮੁਖ ਇਨਸਾਨ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹਿੰਦਾ। ਅਗਲੀ ਪੌੜੀ ਵਿੱਚ ਮਹਾਰਾਜ ਜੀ ਫਰਮਾ ਰਹੇ ਨੇ, ਸੁਣਿਐ ਈਸ਼ਰ ਬ੍ਰਹਮਾ ਇੰਦ, ਸੁਣਿਐ ਮੁਖ ਸਲਾਹਨ ਮੰਦ। ਉਸੇ ਤਰ੍ਹਾਂ ਜਿਵੇਂ ਪਿਛਲੀ ਪੌੜੀ ਵਿੱਚ ਆਪਾਂ ਸੁਣਿਐ ਨਾਨੇ ਨੂੰ ਸਿਹਾਰੀ ਸਹਿਤ ਉਚਾਰਿਆ, ਇੱਥੇ ਵੀ ਸਿਹਾਰੀ ਦੇ ਨਾਲ ਇਹਦਾ ਉਚਾਰਨ ਕਰਾਂਗੇ ਤੇ ਸੁਣਿਐ ਸ਼ਬਦ ਦੇ ਉੱਪਰ ਹਲਕਾ ਜਿਹਾ ਵਿਸ਼ਰਾਮ ਦੇ ਕੇ ਫਿਰ ਅਗਲੀ ਤੁਕ ਦਾ ਉਚਾਰਨ ਕਰਾਂਗੇ। ਸੁਣਿਐ ਈਸ਼ਰ ਬ੍ਰਹਮਾ ਇੰਦ। ਈਸ਼ਰ ਸੱਸੇ ਦੇ ਪੈਰ ਦੇ ਵਿੱਚ ਬਿੰਦੀ ਸਹਿਤ ਉਚਾਰਨ ਹੋਏਗਾ ਈਸ਼ਰ। ਇੱਥੇ ਈਸ਼ਰ ਦਾ ਅਰਥ ਕੀਤਾ ਜਾਂਦਾ ਹੈ ਜੀ ਸ਼ਿਵ ਜੀ, ਜੋ ਵਿਦਵਾਨਾਂ ਨੇ ਅਰਥ ਕੀਤੇ ਨੇ। ਬ੍ਰਹਮਾ ਉਚਾਰਨ ਕਰਨ ਲੱਗਿਆਂ ਨੂੰ ਬ੍ਰਹਮਾ ਨਹੀਂ ਪੜ੍ਹਨਾ, ਬ੍ਰਹਮਾ ਭਾਵ ਕਿ ਤਿੰਨ ਪ੍ਰਮੁੱਖ ਦੇਵਤਿਆਂ ਦੇ ਵਿੱਚੋਂ ਇੱਕ ਦੇਵਤਾ ਬ੍ਰਹਮਾ, ਉਹਦਾ ਜ਼ਿਕਰ ਹੋ ਰਿਹਾ। ਇੰਦ ਸ਼ਬਦ ਦਾ ਅਰਥ ਹੈ ਇੰਦਰ, ਇੰਦਰ ਦੇਵਤਾ, ਜਿਹਦੇ ਬਾਰੇ ਇਹ ਮਨੌਤ ਹੈ ਕਿ ਉਹ ਸਵਰਗ ਦਾ ਬਾਦਸ਼ਾਹ ਹੈ ਤੇ ਬਾਕੀ ਜਿਹੜੇ ਹੋਰ ਦੇਵੀਆਂ ਦੇਵਤੇ ਨੇ ਉਹਦੇ ਅਧੀਨ ਕੰਮ ਕਰਦੇ ਨੇ।
ਗੁਰੂ ਨਾਨਕ ਸਾਹਿਬ ਦਾਤਾ ਜੀ ਸਮਝਾਉਂਦੇ ਨੇ ਕਿ ਜਿਸ ਨੇ ਅਕਾਲ ਪੁਰਖ ਜੀ ਦੇ ਨਾਮ ਨੂੰ ਸੁਰਤ ਲਗਾ ਕੇ ਸੁਣ ਲਿਆ, ਉਸ ਨੂੰ ਈਸ਼ਰ, ਬ੍ਰਹਮਾ ਤੇ ਇੰਦ ਇਤਿਆਦਿਕ ਦੇਵਤਿਆਂ ਦੀ ਸਮਝ ਪੈ ਗਈ। ਉਸ ਨੂੰ ਸੋਝੀ ਆ ਗਈ ਕਿ ਇੰਦਰ ਦਾ ਜੀਵਨ ਕਿਸ ਪ੍ਰਕਾਰ ਦਾ ਹੈ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਬਾਣੀ ਨੇ ਦੱਸਿਆ ਹੋਇਆ, ਸਹੰਸਰ ਦਾਨ ਦੇ ਇੰਦਰ ਰਵਾਇਆ, ਪਰਸਰਾਮ ਰੋਵੈ ਘਰ ਆਇਆ। ਇੰਦਰ ਦਾ ਜੀਵਨ ਕਿਸ ਪ੍ਰਕਾਰ ਦਾ ਸੀ, ਉਹ ਬਾਣੀ ਨੇ ਖੋਲ ਕੇ ਦੱਸਿਆ ਹੋਇਆ। ਜਾਂ ਮਹਾਰਾਜ ਸੱਚੇ ਪਾਤਸ਼ਾਹ ਦੀ ਬਾਣੀ ਵਿੱਚ ਆਪਾਂ ਭਗਤ ਨਾਮਦੇਵ ਜੀ ਦਾ ਬਚਨ ਪੜ੍ਹਦੇ ਹਾਂ, ਸ਼ਿਵ ਸ਼ਿਵ ਕਰਤੇ ਜੋ ਨਰ ਧਿਆਵੈ, ਬਰਦ ਚਰੇ ਡੌਰੂ ਟਮਕਾਵੈ। ਉਹਨਾਂ ਨੇ ਸ਼ਿਵ ਜੀ ਦਾ ਜ਼ਿਕਰ ਕੀਤਾ। ਪਾਂਡੇ ਤੁਮਰਾ ਰਾਮਚੰਦ ਸੋ ਵੀ ਆਵਤ ਦੇਖਿਆ ਥਾ, ਰਾਵਣ ਸੇਤੀ ਸਰਬਰ ਹੋਈ ਘਰ ਕੀ ਜੋਏ ਗਵਾਈ ਥੀ। ਭਗਤ ਨਾਮਦੇਵ ਸਾਹਿਬ ਜੀ ਦਾ ਇਹ ਸ਼ਬਦ ਆਪਾਂ ਬਾਣੀ ਦੇ ਵਿੱਚੋਂ ਪੜ੍ਹਦੇ ਹਾਂ। ਪਾਂਡੇ ਤੁਮਰਾ ਮਹਾਦੇਵ ਧੌਲੇ ਬਲਦ ਚੜਿਆ ਆਵਤ ਦੇਖਿਆ ਥਾ, ਮੋਦੀ ਕੇ ਘਰ ਖਾਣਾ ਪਾਕਾ ਵਾਕਾ ਲੜਕਾ ਮਾਰਿਆ ਥਾ। ਹੁਣ ਇਹ ਅਸਲੀਅਤ ਦਾ ਪਤਾ ਲੱਗ ਗਿਆ ਨਾ, ਸੱਚਾਈ ਕੀ ਹੈ। ਤਾਂ ਗੁਰੂ ਨਾਨਕ ਸਾਹਿਬ ਦਾਤਾ ਜੀ ਉਹੀ ਗੱਲ ਸਮਝਾ ਰਹੇ ਨੇ, ਸੁਣਿਏ ਈਸ਼ਰ ਬ੍ਰਹਮਾ ਇੰਦ, ਸੁਣਿਏ ਮੁਖ ਸਲਾਹਨ ਮੰਦ। ਵਾਹਿਗੁਰੂ ਜੀ ਦੇ ਨਾਮ ਨੂੰ ਕੋਈ ਸੁਰਤ ਲਗਾ ਕੇ ਸੁਣ ਲਵੇ ਤੇ ਉਹਨੂੰ ਸਮਝ ਪੈ ਜਾਂਦੀ ਹੈ ਕਿ ਜਿਹੜੇ ਮਨੁੱਖ ਪਹਿਲਾਂ ਮੰਦੇ ਹੁੰਦੇ ਨੇ, ਮੰਦੇ ਕਰਮ ਕਰਨ ਵਾਲੇ, ਉਹ ਵੀ ਚੰਗੇ ਕਰਮ ਕਰਨ ਲੱਗ ਪੈਂਦੇ ਨੇ। ਉਹਨਾਂ ਦੀ ਰਸਨਾ ਦੇ ਉੱਪਰ ਵੀ ਪ੍ਰਮਾਤਮਾ ਦਾ ਨਾਮ ਆ ਜਾਂਦਾ ਹੈ। ਇਹਨਾਂ ਦੋ ਤੁਕਾਂ ਨੂੰ ਇੱਕ ਵਾਰ ਫਿਰ ਤੋਂ ਆਪਾਂ ਉਚਾਰਨ ਇਹਨਾਂ ਦਾ ਕਰੀਏ ਤੇ ਸਮਝੀਏ। ਸੁਣਿਏ ਈਸ਼ਰ ਬ੍ਰਹਮਾ ਇੰਦ, ਜਿਸ ਨੇ ਸੁਰਤ ਲਗਾ ਕੇ ਸੁਣ ਲਿਆ ਉਸ ਨੂੰ ਇਹਨਾਂ ਸ਼ਿਵ, ਬ੍ਰਹਮਾ ਤੇ ਇੰਦਰ ਦੀ ਸੋਝੀ ਪੈ ਗਈ। ਇਹਦਾ ਭਾਵ ਅਰਥ ਆਪਾਂ ਇੰਜ ਵੀ ਸਮਝ ਸਕਦੇ ਹਾਂ, ਜਿਸ ਨੇ ਸੁਰਤ ਲਗਾ ਕੇ ਵਾਹਿਗੁਰੂ ਪਰਮਾਤਮਾ ਜੀ ਦੇ ਨਾਮ ਨੂੰ ਸੁਣ ਲਿਆ ਹੈ, ਉਸ ਨੂੰ ਪਤਾ ਲੱਗ ਗਿਆ ਸ਼ਿਵ, ਬ੍ਰਹਮਾ, ਇੰਦਰ ਇਹ ਪਰਮਾਤਮਾ ਤੋਂ ਉੱਪਰ ਨਹੀਂ, ਵਾਹਿਗੁਰੂ ਪਰਮਾਤਮਾ ਹੀ ਸਭ ਨੂੰ ਪੈਦਾ ਕਰਨ ਵਾਲਾ ਹੈ, ਉਹ ਹੀ ਸਾਰਿਆਂ ਦਾ ਕਰਤਾ ਹੈ। ਇਹ ਵੀ ਉਹਦੇ ਏਡੇ ਵੱਡੇ ਸਾਜੇ ਬ੍ਰਹਿਮੰਡ ਵਿੱਚ ਇੱਕ ਛੋਟਾ ਜਿਹਾ ਹਿੱਸਾ ਨੇ। ਸੁਣਿਏ ਈਸ਼ਰ ਬ੍ਰਹਮਾ ਇੰਦ, ਸੁਣਿਏ ਮੁਖ ਸਲਾਹਨ ਮੰਦ। ਜਿਹੜੇ ਮੰਦੇ ਮਨੁੱਖ ਨੇ ਉਹ ਵੀ ਆਪਣੀ ਜ਼ੁਬਾਨ ਤੋਂ ਪਰਮਾਤਮਾ ਨੂੰ ਸਲਾਉਣ ਲੱਗ ਪੈਂਦੇ ਨੇ, ਵਡਿਆਉਣ ਲੱਗ ਪੈਂਦੇ ਨੇ, ਜਿਨ੍ਹਾਂ ਨੇ ਆਪਣੀ ਸੁਰਤ ਲਗਾ ਕੇ ਉਹਦੇ ਨਾਮ ਨੂੰ ਸੁਣਿਆ। ਸੁਣਿਏ ਜੋਗ ਜੁਗਤ ਤਨ ਭੇਦ, ਜਿਸ ਨੇ ਸੁਰਤ ਲਗਾ ਕੇ ਵਾਹਿਗੁਰੂ ਜੀ ਦੇ ਨਾਮ ਨੂੰ ਸੁਣ ਲਿਆ, ਉਸ ਨੂੰ ਪਤਾ ਲੱਗ ਗਿਆ ਇਹਨਾਂ ਜੋਗ ਦੀਆਂ ਜੁਗਤੀਆਂ ਵਿੱਚ ਕੁਝ ਨਹੀਂ ਰੱਖਿਆ ਹੈ। ਅਸਲੀ ਚੀਜ਼ ਹੈ ਸਤ ਸੰਗਤ ਕਰਨੀ ਤੇ ਵਾਹਿਗੁਰੂ ਜੀ ਦੇ ਨਾਮ ਨੂੰ ਆਰਾਧਨਾ।
ਸੁਣਿਐ ਜੋਗ ਜੁਗਤ ਤਨ ਭੇਦ, ਸੁਣਿਐ ਸ਼ਾਸਤ ਸਿਮਰਿਤ ਵੇਦ। ਸ਼ਾਸਤ, ਸ਼ਾਸਤ, ਸ਼ਾਸਤ ਦਾ ਅਰਥ ਹੈ ਸ਼ਾਸਤਰ, ਸੱਸੇ ਦੇ ਪੈਰ ਵਿੱਚ ਬਿੰਦੀ ਲਾ ਕੇ ਉਚਾਰਨ ਕਰਾਂਗੇ। ਸਿਮਰਿਤ, ਸਿਮਰਿਤ, ਮੰਮੇ ਦੇ ਪੈਰ ਵਿੱਚ ਰਾਰਾ ਵੀ ਲੱਗਾ ਹੋਇਆ, ਨਾਲ ਸਿਹਾਰੀ ਵੀ ਲੱਗੀ ਹੋਈ, ਤੇ ਸਿਹਾਰੀ ਦਾ ਉਚਾਰਨ ਆਪਾਂ ਰਾਰੇ ਦੇ ਉੱਪਰ ਕਰਾਂਗੇ। ਸੁਣਿਏ ਸ਼ਾਸਤ ਸਿਮਰਿਤ ਵੇਦ, ਜਿਸ ਨੇ ਨਾਮ ਨੂੰ ਸੁਣ ਲਿਆ ਉਹਦੇ ਨਾਮ ਜਪਣ ਦੇ ਵਿੱਚ ਹੀ ਸ਼ਾਸਤਰ, ਸਿਮਰਤੀਆਂ, ਵੇਦ, ਇਹ ਸਾਰਾ ਕੁਝ ਆਪਣੇ ਆਪ ਹੀ ਆ ਗਿਆ। ਨਾਨਕ ਭਗਤਾਂ ਸਦਾ ਵਿਗਾਸ, ਸੁਣਿਏ ਦੁੱਖ ਪਾਪ ਕਾ ਨਾਸ। ਹੇ ਨਾਨਕ, ਹੇ ਭਾਈ, ਭਗਤਾਂ ਦੇ ਮਨ ਵਿੱਚ ਹਮੇਸ਼ਾ ਵਿਗਾਸ, ਹਮੇਸ਼ਾ ਖੇੜਾ ਰਹਿੰਦਾ ਹੈ, ਕਿਉਂਕਿ ਨਾਮ ਨੂੰ ਸੁਰਤ ਲਗਾ ਕੇ ਸੁਣਨ ਦੇ ਨਾਲ ਉਹਨਾਂ ਨੇ ਆਪਣੇ ਦੁੱਖ ਪਾਪ ਜਿਹੜੇ ਨੇ ਉਹ ਸਾਰੇ ਨਾਸ਼ ਕਰ ਲਏ ਹੁੰਦੇ ਨੇ। ਅਗਲੀ ਪੌੜੀ ਵਿੱਚ ਸੱਚੇ ਪਾਤਸ਼ਾਹ ਜੀ ਸਮਝਾ ਰਹੇ ਨੇ, ਸੁਣਿਏ ਸਤ ਸੰਤੋਖ ਗਿਆਨ। ਜਿਸ ਗੁਰਮੁਖ ਨੇ ਸੁਰਤ ਲਗਾ ਕੇ ਵਾਹਿਗੁਰੂ ਜੀ ਦੇ ਨਾਮ ਨੂੰ ਸੁਣ ਲਿਆ ਹੈ, ਉਹਦੀ ਜ਼ਿੰਦਗੀ ਵਿੱਚ ਸਤ ਆ ਗਿਆ, ਉਹਦੀ ਜ਼ਿੰਦਗੀ ਵਿੱਚ ਸੰਤੋਖੀ ਸੁਭਾਅ ਆ ਗਿਆ ਤੇ ਉਹਦੇ ਜੀਵਨ ਦੇ ਵਿੱਚ ਵਾਹਿਗੁਰੂ ਪਰਮਾਤਮਾ ਜੀ ਦੇ ਘਰ ਦਾ ਸੱਚਾ ਗਿਆਨ ਆ ਗਿਆ। ਸੁਣਿਏ ਸਤ ਸੰਤੋਖ ਗਿਆਨ, ਸੁਣਿਏ ਅੱਠ ਸੱਠ ਕਾ ਇਸ਼ਨਾਨ। ਜਿਸ ਨੇ ਨਾਮ ਨੂੰ ਸੁਰਤ ਲਗਾ ਕੇ ਸੁਣ ਲਿਆ, ਜਾਣੋ ਉਸਨੇ ਅਠਾਹਠ ਤੀਰਥਾਂ ਦਾ ਇਸ਼ਨਾਨ ਕਰ ਲਿਆ, ਉਹਨੂੰ ਵੱਖਰੇ ਕਿਸੇ ਤੀਰਥ ਤੇ ਨਹਾਉਣ ਦੀ ਲੋੜ ਨਹੀਂ ਰਹਿ ਜਾਂਦੀ। ਸੁਣਿਏ ਅੱਠ ਸੱਠ ਕਾ ਇਸ਼ਨਾਨ, ਸੁਣਿਏ ਪੜ ਪੜ ਪਾਵਹਿ ਮਾਨ, ਸੁਣਿਏ ਲਾਗੈ ਸਹਿਜ ਧਿਆਨ। ਜਿਨ੍ਹਾਂ ਨੇ ਸੁਰਤ ਲਗਾ ਕੇ ਵਾਹਿਗੁਰੂ ਜੀ ਦੇ ਨਾਮ ਨੂੰ ਸੁਣਿਆ, ਉਹਨਾਂ ਨੇ ਸੁਣਨ ਵਿੱਚ ਹੀ ਏਡਾ ਵੱਡਾ ਮਾਣ ਸਤਿਕਾਰ ਹਾਸਲ ਕਰ ਲਿਆ, ਜਿਹੜਾ ਸਤਿਕਾਰ ਵੱਡੇ ਵੱਡੇ ਪੜ੍ਹੇ ਲਿਖੇ ਡਿਗਰੀਆਂ ਕਰਨ ਵਾਲੇ, ਬਾਹਰੀ ਗਿਆਨ ਹਾਸਲ ਕਰਨ ਵਾਲੇ ਵੀ ਸ਼ਾਇਦ ਉਹ ਮਾਣ ਨਾ ਹਾਸਲ ਕਰ ਸਕਣ। ਸੁਣਿਏ ਪੜ ਪੜ ਪਾਵਹਿ ਮਾਨ, ਸੁਣਿਏ ਲਾਗੈ ਸਹਿਜ ਧਿਆਨ। ਸਹਿਜ ਅਵਸਥਾ ਵਿੱਚ ਉਹਨਾਂ ਗੁਰਮੁਖਾਂ ਦਾ ਧਿਆਨ ਲੱਗ ਗਿਆ। ਨਾਨਕ ਭਗਤਾਂ ਸਦਾ ਵਿਗਾਸ, ਸੁਣਿਏ ਦੁੱਖ ਪਾਪ ਕਾ ਨਾਸ। ਹੇ ਨਾਨਕ, ਹੇ ਭਾਈ, ਭਗਤਾਂ ਦੇ ਮਨ ਵਿੱਚ ਹਮੇਸ਼ਾ ਵਿਗਾਸ, ਹਮੇਸ਼ਾ ਖੇੜਾ ਹੈ, ਕਿਉਂਕਿ ਨਾਮ ਨੂੰ ਸੁਣਨ ਕਰਕੇ ਉਹਨਾਂ ਗੁਰਮੁਖ ਜਨਾਂ ਨੇ ਆਪਣੇ ਦੁੱਖ ਪਾਪ ਨਾਸ਼ ਕਰ ਲਏ ਨੇ। ਅਗਲੀ ਪੌੜੀ ਵਿੱਚ ਸੱਚੇ ਪਾਤਸ਼ਾਹ ਜੀ ਸਮਝਾ ਰਹੇ ਨੇ, ਸੁਣਿਏ ਸਰਾਂ ਗੁਣਾ ਕੇ ਗਾਹ, ਸੁਣਿਏ ਸ਼ੇਖ ਪੀਰ ਪਾਤਸ਼ਾਹ। ਸੁਣਿਏ ਸਿਹਾਰੀ ਲਗਾ ਕੇ, ਜਿਨ੍ਹਾਂ ਗੁਰਮੁਖ ਜਨਾਂ ਨੇ ਸੁਰਤ ਲਗਾ ਕੇ ਵਾਹਿਗੁਰੂ ਜੀ ਦੇ ਨਾਮ ਨੂੰ ਸੁਣ ਲਿਆ, ਸਰਾਂ ਗੁਣਾ ਕੇ ਗਾਹ, ਸਰ ਦਾ ਅਰਥ ਹੋ ਗਿਆ ਸਰੋਵਰ, ਉਹ ਗੁਣਾਂ ਦੇ ਸਰੋਵਰ ਬਣ ਗਏ।
ਉਹ ਗੁਣਾਂ ਦੇ ਸਰੋਵਰਾਂ ਨੂੰ ਗਾਹੁਣ ਵਾਲੇ ਬਣ ਗਏ। ਭਾਵ ਉਹਨਾਂ ਦੀ ਜ਼ਿੰਦਗੀ ਵਿੱਚ ਗੁਣ ਹੀ ਗੁਣ ਆ ਗਏ। ਸੁਣਿਏ ਸਰਾਂ ਗੁਣਾ ਕੇ ਗਾਹ, ਸੁਣਿਏ ਸ਼ੇਖ ਪੀਰ ਪਾਤਸ਼ਾਹ। ਸ਼ੇਖ ਸੱਸੇ ਪੈਰ ਬਿੰਦੀ ਲਾ ਕੇ ਉਚਾਰਨ ਕਰਾਂਗੇ। ਉਹਨਾਂ ਗੁਰਮੁਖ ਜਨਾਂ ਨੂੰ ਇੰਨਾ ਵੱਡਾ ਮਾਣ ਮਿਲ ਗਿਆ ਸੁਣਨ ਵਾਲਿਆਂ ਨੂੰ, ਇੰਨਾ ਵੱਡਾ ਮਾਣ ਸ਼ੇਖਾਂ ਦੇ ਕੋਲ ਵੀ ਨਹੀਂ, ਇੰਨਾ ਵੱਡਾ ਮਾਣ ਦਿਖਾਵਾ ਕਰਨ ਵਾਲੇ ਪੀਰਾਂ ਦੇ ਕੋਲ ਵੀ ਨਹੀਂ, ਇੰਨਾ ਵੱਡਾ ਮਾਣ ਪਾਤਸ਼ਾਹ ਪਾਤਸ਼ਾਹਾਂ ਦੇ ਕੋਲ ਵੀ ਨਹੀਂ। ਸੁਣਿਏ ਸ਼ੇਖ ਪੀਰ ਪਾਤਸ਼ਾਹ, ਸੁਣਿਏ ਅੰਧੇ ਪਾਵੈ ਰਾਹ। ਜਿਨ੍ਹਾਂ ਗੁਰਮੁਖ ਜਨਾਂ ਨੇ ਸੁਰਤ ਲਗਾ ਕੇ ਨਾਮ ਨੂੰ ਸੁਣ ਲਿਆ, ਉਹ ਨਾਮ ਸੁਣਨ ਤੋਂ ਪਹਿਲਾਂ ਅੰਧੇ ਦਾ ਅਰਥ ਆਤਮਿਕ ਤੌਰ ਤੇ ਅਗਿਆਨੀ ਸਨ, ਅੰਧੇ ਸਨ, ਪਰ ਹੁਣ ਉਹਨਾਂ ਨੂੰ ਅਸਲੀ ਰਾਹ ਦੀ ਸਮਝ ਪੈ ਗਈ ਕਿ ਗੁਰਮਤਿ ਦਾ ਅਸਲੀ ਰਸਤਾ ਕਿਹੜਾ। ਸੁਣਿਏ ਸ਼ੇਖ ਪੀਰ ਪਾਤਸ਼ਾਹ, ਸੁਣਿਏ ਅੰਧੇ ਪਾਵੇ ਰਾਹ। ਇਹਦਾ ਉਚਾਰਨ ਰਾਹ ਹੀ ਕਰਾਂਗੇ, ਇਹਨੂੰ ਰਾਹੋਂ ਨਹੀਂ ਪੜ੍ਹਨਾ। ਜਿਹੜੀ ਹਾਹੇ ਦੇ ਥੱਲੇ ਔਂਕੜ ਲੱਗੀ ਹੋਈ ਹੈ, ਉਹ ਸਾਧ ਸੰਗਤ ਇੱਕ ਵਚਨ ਨਾਉਨ ਪੁਲਿੰਗ ਦਾ ਜ਼ਿਕਰ ਕਰਦੀ ਕਿ ਰਾਹ ਜਿਹੜਾ ਸ਼ਬਦ ਹੈ ਇੱਕ ਵਚਨ ਹੈ, ਪੁਲਿੰਗ ਹੈ। ਇੱਕ ਵਚਨ ਹੋਣ ਕਰਕੇ ਥੱਲੇ ਔਂਕੜ ਲੱਗੀ ਹੋਈ ਹੈ, ਇਹ ਔਂਕੜ ਸਾਇਲੈਂਟ ਰਹੇਗੀ, ਇਹ ਉਚਾਰਨ ਵਿੱਚ ਨਹੀਂ ਆਏਗੀ। ਸੁਣਿਏ ਸਰਾਂ ਗੁਣਾ ਕੇ ਗਾਹ, ਸੁਣਿਏ ਸ਼ੇਖ ਪੀਰ ਪਾਤਸ਼ਾਹ, ਸੁਣਿਏ ਅੰਧੇ ਪਾਵੈ ਰਾਹ, ਸੁਣਿਏ ਹਾਥ ਹੋਵੈ ਅਸਗਾਹ। ਡੂੰਘਾ ਸੰਸਾਰ ਸਮੁੰਦਰ ਉਹਨਾਂ ਗੁਰਮੁਖਾਂ ਦੇ ਹਾਥ ਹੋਵੈ, ਉਹਨਾਂ ਨੇ ਥਾਹ ਪਾ ਲਈ, ਇਸ ਡੂੰਘੇ ਸੰਸਾਰ ਸਮੁੰਦਰ ਦੀ ਅਸਲੀਅਤ ਉਹਨਾਂ ਨੂੰ ਪਤਾ ਲੱਗ ਗਈ। ਨਾਨਕ ਭਗਤਾਂ ਸਦਾ ਵਿਗਾਸ, ਸੁਣਿਏ ਦੁੱਖ ਪਾਪ ਕਾ ਨਾਸ। ਹੇ ਨਾਨਕ, ਹੇ ਭਾਈ, ਭਗਤਾਂ ਦੇ ਮਨ ਵਿੱਚ ਹਮੇਸ਼ਾ ਵਿਗਾਸ, ਹਮੇਸ਼ਾ ਖੇੜਾ ਬਣਿਆ ਰਹਿੰਦਾ ਹੈ, ਕਿਉਂਕਿ ਨਾਮ ਨੂੰ ਸੁਣਨ ਕਰਕੇ ਉਹਨਾਂ ਦੇ ਦੁੱਖਾਂ ਦਾ ਨਾਸ਼ ਹੋ ਜਾਂਦਾ ਹੈ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਜੋ ਸੁਣਿਆ ਵਾਲੀਆਂ ਚਾਰ ਪੌੜੀਆਂ ਮਹਾਰਾਜ ਜੀ ਨੇ ਉਚਾਰਨ ਕੀਤੀਆਂ, ਉਹਨਾਂ ਦੀ ਵਿਚਾਰ, ਉਹਨਾਂ ਦੇ ਸ਼ੁੱਧ ਉਚਾਰਨ ਦੀ ਵਿਚਾਰ ਸਾਂਝੀ ਕੀਤੀ ਹੈ। ਗੁਰੂ ਸਾਹਿਬ ਕਿਰਪਾ ਕਰਨ, ਇਹ ਵਚਨ ਸਾਡੇ ਮਨਾਂ ਵਿੱਚ ਵਸਣ, ਅਸੀਂ ਲਗਨ ਦੇ ਨਾਲ, ਪ੍ਰੇਮ ਭਾਵ ਦੇ ਨਾਲ ਗੁਰੂ ਸਾਹਿਬ ਦੀ ਬਾਣੀ ਨੂੰ ਪੜ੍ਹੀਏ, ਵਿਚਾਰੀਏ, ਸਮਝੀਏ। ਇਸ ਤੋਂ ਅਗਲੀ ਜੋ ਸੰਥਿਆ ਦੀ ਵਿਚਾਰ ਹੈ, ਆਪਾਂ ਇਸ ਤੋਂ ਅਗਲੀ ਵੀਡੀਓ ਦੇ ਵਿੱਚ ਵਿਚਾਰ ਸਾਂਝੀ ਕਰਨ ਦਾ ਯਤਨ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।